ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਜਲਾਲਾਬਾਦ ਰੋਡ ਬਾਈਪਾਸ ਦੇ ਰਹਿਣ ਵਾਲਾ ਮੈਂ ਇੱਕ ਮੰਤ ਹਮਲਾ ਹੋਇਆ ਤੁਹਾਡੇ ਸਾਹਮਣੇ ਕੀ ਦਿਖਿਆ ਸੀ ਕੀ ਪ੍ਰਾਕੀ ਸੀ ਭਾਈ ਜੀ ਮੇਰੇ ਨਾਲ ਸਵਾਰੀ ਸੀ ਮੈਂ ਰਿਕਸ਼ਾ ਲੈ ਕੇ ਜਾ ਰਿਹਾ ਸੀ ਜਦੋਂ ਉੱਥੇ ਇਕੱਠ ਵੇਖਿਆ ਤਾਂ ਮੈਂ ਉੱਥੇ ਰੁਕ ਗਿਆ ਜਦ ਮੈਂ ਰੁਕ ਗਿਆ ਤੇ ਉਹਨੂੰ ਇੱਕ ਮੰਤ ਨੂੰ 7-8 ਬੰਦੇ ਕੁੱਟ ਰਹੇ ਸੀ ਮੈਂ ਉਹਨੂੰ ਜਾ ਕੇ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ ਮੈਂ ਤਾਂ ਕਮਕੀ ਵੀ ਕੀਤਾ ਨਾਲ ਮੈਂ ਮੱਲਾ ਬੋਲਿਆ ਬੋਲਿਆ ਵੀ ਉਹਨੂੰ ਛੜਾ ਕੇ ਉਹਨੂੰ ਜਦ ਤੋੜਤਾ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਦਿੱਲੀ ਵਾਲਾਂ ਦੇ ਹਸਪੀਟਲ ਦੇ ਸਾਹਮਣੇ ਠੇਕੇ ਦੇ ਉਹਨੂੰ ਦੁਬਾਰਾ ਫੇਰ ਕੇ ਰਵਾ ਦੁਬਾਰਾ ਫੇਰ ਕੇ ਪਰ ਉਹਨਾਂ ਨੇ 25 30 ਜਾਣੇ ਸੀ ਵੈਸੇ ਤਾਂ ਉਹਨਾਂ ਦੀਆਂ 4-5 ਗੱਡੀਆਂ ਅਸੀਂ ਨਾਲ ਮੇਰੇ ਸਾਹਮਣੇ ਜੋ ਵਾਕਾ ਮੈਂ ਉਹੀ ਦੱਸਿਆ ਉਹਦੀ ਜਾਨ ਖਤਰੇ 'ਚ ਸੀਗੀ ਬਿਲਕੁਲ ਜਾਨ ਖਤਰੇ 'ਚ ਸੀ ਅਤੇ ਆਰਣਾ ਨਾਲ ਆਹ ਰਣਾ ਨਾਲ ਲੱਸੀ ਕੇ ਪੂਰੇ ਹਾਂਜੀ ਮੇਰਾ ਨਾਮ ਤੁਹਾਡਾ ਕਿੱਥੇ ਰਹਣਾ ਮੇਰਾ ਨਾਮ ਰੁਬੀ ਮੰਤ ਹੈ ਮੈਂ ਸ਼੍ਰੀ ਮੁਕਸਰ ਸਾਹਿਬ ਦੀ ਰਹਿਣ ਆ ਰਹੀ ਹਾਂ ਕੀ ਕਰ ਲਓ ਕਿ ਹਸਪੀਟਲ ਬੈਠੇ ਮੈਂ ਵਧਾਈ ਲੈਣ ਗਈ ਸੀ ਤੇ ਮੇਰੇ ਮਨਤ ਗੱਲ ਪੈ ਗਏ ਲੱਖੇ ਵਾਲੀ ਮੰਡੀ ਦੇ ਸਿਗੇ ਕਰਨਪੁਰ ਬਸਤੀ ਦੇ ਸੁੱਕੀ ਮੰਤ ਗਏ ਸੀ ਤੇ ਮੈਨੂੰ ਕਹਿੰਦੇ ਸਾਡਾ ਏਰੀਆ ਮੰਗ ਨਹੀਂ ਸਭ ਤੁਹਾਡਾ ਏਰੀਆ ਨਹੀਂ ਹੈਗਾ ਮੇਰੇ ਗੁਰੂ ਦਾ ਏਰੀਆ ਭੋਲੀ ਮੰਤ ਦਾ ਜੀ ਵੀ ਅਸੀਂ ਆਪਦਾ ਏਰੀਆ ਮੰਗਾਂਗੇ ਇਹਨੇ ਗੁੰਡੇ ਬੁਲਾ ਲਏ ਉੱਥੇ ਆ ਵੀ ਉਹਨਾਂ ਨੇ ਮੈਨੂੰ ਕੁੱਟਿਆ ਹਮਾਰੇ ਬੱਤੀ 30 ਜਾਣੇ ਸੀ 25 30 ਜਾਣੇ ਆਏ ਸੀ ਤੇ ਮੁੰਡੇ ਬੁਲਾ ਲਏ ਉਹਨਾਂ ਨੇ ਕਰਪਾਣਾ ਘਰ ਬੁਣਾ ਲੈ ਕੇ ਆ ਗਏ ਜੀ ਉਹਨਾਂ ਨੇ ਮੇਰੇ ਬਾਹਰ ਤੇ ਕਰਪਾਣਾ ਮਾਰੀ ਤੇ ਉੱਥੇ ਮੈਂ ਆਪਣੇ ਘਰ ਦੇ ਨੂੰ ਫੋਨ ਲਾਇਆ ਉਹਨਾਂ ਨੇ ਆ ਕੇ ਮੈਨੂੰ ਚੜਾਏ ਆ ਤੇ ਮੈਂ ਤੇ ਅਗਾ ਕਲੋਸ ਹਸਪੀਟਲ ਦਾ ਘੱਲੂ ਹੋਈ ਮੈਂ ਤਾਂ ਅੱਜ ਤੋਂ ਇਹ ਹੀ ਕਹਿਣਾ ਚਾਹਨੀ ਆ ਕਿ ਇਹ ਸਾਰੇ ਨਕਲੀ ਮਨਤਾ ਇਹਨਾਂ ਦੀ ਜਾਂਚ ਕੀਤੀ ਜਾਵੇ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ ਸਾਰਿਆਂ ਦਾ ਵੀ ਇਹਨਾਂ ਨੇ ਪਹਿਲੇ ਵੀ ਇੱਕ ਮੰਤ ਮਾਰ ਕੇ ਲੱਖੇ ਵਾਲੀ ਮੰਡੀ ਵਾਲਿਆਂ ਨੇ ਹੁਣੇ ਜੇਲ੍ਹ ਕੱਟ ਕੇ ਹੁਣੀ ਆਏ ਆ ਤੇ ਗੁੰਡਾਗਰ ਦੇ ਕਰਦੇ ਬਸ ਥੌਲ ਦੇ ਧਮਕੀਆਂ ਦਿੰਦੇ ਮੈਨੂੰ ਕਹਿੰਦੇ ਆ ਕਿ ਤੈਨੂੰ ਗੋਲੀ ਮਾਰ ਦੇ ਤੈਨੂੰ ਜਾਨੋਂ ਮਾਰ ਦਾਂਗੇ ਇਸ ਏਰੀਆ ਸੀ ਆਪ ਮੰਗਾਗੇ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸੁਪਰਾ ਕੋਕੀ ਮੰਗਤਾ ਅਸੀਂ ਇਹ ਮੰਗਦੇ ਨੇ ਨਦੀ ਕਾਰਵਾਈ ਕਾਨੂੰਨ ਕਰਵਾਈ ਸਖਤ ਕੀਤੀ ਜਾਵੇ ਜੋ ਜੋ ਵੀ ਸਾਡੇ ਤੋਂ ਹੁੰਦਾ ਹੈ ਕਿ ਇਹਨਾਂ ਦੇ ਕੁਝ ਸਖਤ ਕਾਰਵਾਈ ਕੀਤੀ ਜਾਵੇ ਵੀ ਇਹ ਨਕਲੀ ਮਹਦਰੇ ਸਾਰੇ ਤੁਹਾਡਾ ਸੱਚ ਚੈਨਲ ਸੱਚ ਬੋਲਦਾ ਨਿਊਜ਼ ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼ ਸਭ ਤੋਂ ਫਾਸਟ ਤੇ ਤੇਜ਼ ਖਬਰ ਦਿਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼